ਮੈਂ ਤੁਹਾਨੂੰ ਬਾਰ-ਬਾਰ ਤੇ ਕਹਿੰਦੀ ਆ ਵੀ ਉਹ ਆਪਣੇ ਘਰ ਨਾ ਬੜੀ ਵਧੀਆ ਐ, ਖੁਸ਼ ਵਾ ਹੈ, ਸੁੱਖ ਨਾਲ 10 ਕਿੱਲੇ ਪੈਲੀ ਦੇ ਆਉਂਦੇ ਆ। ਸਮਝਾ ਲੈਂਦੇ ਆ ਉਹਨਾਂ ਨੂੰ ਵੀ, ਉਹਦਾ ਮੈਂ ਜਾਣ ਕੇ ਇੱਕੋ ਗੱਲ ਕਰਦੇ ਰਹਿੰਦੇ ਆ।
ਉਹਨਾਂ ਦੇ ਆਉਂ ਕਰੇ ਉਦਾਂ ਹੀ ਬਿਮਾਰ ਹੋ ਕੇ ਬਹਿ ਜਾਣਾ।
ਰੁਪਿੰਦਰ, ਅੱਜ 3-4 ਦਿਨ ਹੋ ਗਏ ਆ, ਨਾ ਤੇ ਸੰਦੀਪ ਦਾ ਫੋਨ ਆਇਆ ਵਾ ਤੇ ਨਾ ਤੁਸੀਂ ਕਿਸੇ ਨੇ ਕੀਤਾ ਵਾ। ਚੱਲ ਕਰਕੇ ਤੇ ਉਹਦਾ ਹਾਲ ਚਾਲ।
ਵੇਖਾਂ ਹਾਂ ਨੀ ਕਿੱਡਾ ਰੋਣ ਆਉਂਦਿਆ ਇਹਨਾਂ ਨੂੰ। ਰੋਣ ਭਲਾ ਕਾਹਦਾ ਚੜਿਆ ਵਾ? ਹਾਲੇ ਤੇ ਰੋਣਾ।
ਅੱਜ ਕਿਹਾ ਵੀ ਧੀਏ ਮੇਰੀ ਗੱਲ ਤੇ ਕਰਵਾ, ਮੇਰੇ ਤੇ ਦਿਲ ਨੂੰ ਕੁਛ ਹੋਣ ਡਿਆ ਵਾ। ਉਹ ਤੇ ਨਿਆਣੀ ਕਦੀ ਵਾਂਢੇ ਵੀ ਨਹੀਂ ਸੀ ਗਈ ਇੰਨੇ ਦਿਨ।
ਉਹ ਨਹੀਂ ਮੰਮੀ, ਤੁਸੀਂ ਸਾਂਭ ਕੇ ਰੱਖ ਲਓ, ਇਹ ਜ਼ਿੰਮੇਵਾਰੀ ਮੇਰੇ ਕੋਲ ਨਹੀਂ ਸਾਂਭੀ ਜਾਣੀ। ਸਾਨੂੰ ਵੀ ਕਿਤੇ ਨਾ ਕਿਤੇ ਜਾਣਾ ਹੀ ਪੈਂਦਾ ਵਾ।
ਆਪਣੇ ਬੈੱਡ 'ਚ ਰੱਖ।
ਤੇ ਮੰਮੀ ਨੇ ਰੱਖਿਆ ਨਹੀਂ ਆ ਉਧਰੋਂ ਜਿਹੜਾ ਪਾਇਆ ਸੀ ਮੰਮੀ ਹੁਣਾਂ ਨੇ।
ਅੱਛਾ ਅੱਛਾ।
ਮੰਮੀ ਉਧਰ ਥੋੜਾ ਜਿਹਾ ਸਮਾਨ ਹੋਰ ਵੀ ਆ ਤੇ ਨਾਲੇ ਸੂਟ ਵੇਖ ਲਾਂਗੇ ਕੋਈ ਨਾ ਕੋਈ।
ਕੋਈ ਗੱਲ ਨਹੀਂ ਸੰਦੀਪ, ਇਹ ਚੰਗੇ ਘਰ ਦੀ ਆ, ਉਹਨੇ ਮਹਿੰਗੇ ਨੂੰ ਹੱਥ ਪਾਉਣਾ ਵਾ। ਬਾਕੀ ਵੇਖ ਲਓ ਕਿਦਾਂ ਕਰਨੀ ਆ। ਸੰਦੀਪ, ਕੋਈ ਸਮਾਨ ਰਹਿ ਤਾਂ ਨਹੀਂ ਗਿਆ? ਸਭ ਕੁਝ ਲੈਣ ਤਾਂ ਨਾ?
ਨਹੀਂ ਨਹੀਂ, ਸਮਾਨ ਤੇ ਸਾਰਾ ਆ ਗਿਆ, ਸੂਟ ਹੀ ਦੋ ਚਾਹੀਦੇ ਸੀ, ਉਹ ਮਿਲ ਗਏ ਆ।
ਇਹ ਵਧੀਆ ਮਿਲ ਗਏ ਸੂਟ ਹਨਾ?
ਹਾਂਜੀ।
ਸੋਹਣੇ ਹੀ ਸੂਟ ਦੋਵੇਂ।
ਹਾਂਜੀ ਹਾਂਜੀ।
ਬਾਕੀ ਵੇਖ ਲੈ, ਜੇ ਹੋਰ ਵੀ ਕੋਈ ਸਮਾਨ ਮੰਗਾਉਣਾ ਨਾ ਤੇ ਮੈਨੂੰ ਦੱਸ ਦਿਆ ਕਰ, ਮੈਂ ਸ਼ਹਿਰੋਂ ਲੈ ਆਉਂ ਕਰੂੰਗਾ।
ਕੋਈ ਗੱਲ ਨਹੀਂ, ਜੇ ਲੋੜ ਹੋਗੇ ਨਾ ਤੁਹਾਨੂੰ ਹੀ ਦੱਸਣਾ ਮੈਂ, ਹੋਰ ਕਿਹਨੂੰ ਦੱਸਣਾ ਵਾ?
ਤੇ ਮੰਮੀ ਨਾਲ ਇਹੀ ਗੱਲ।
ਤੁਹਾਨੂੰ ਤੇ ਪਤਾ ਵਾ ਮੇਰੇ ਕੋਲ ਕਿਹੜਾ ਫੋਨ ਹੈਗਾ ਵਾ, ਤੁਹਾਡੇ ਫੋਨ ਤੇ ਹੀ ਆਉਣਾ ਫੋਨ।
ਸੰਦੀਪ, ਤੂੰ ਫੋਨ ਲੈ ਕੇ ਗੱਲ ਕਰ ਲੈਂਦੀ, ਇਹ ਕਿੱਡੀ ਕੀ ਗੱਲ ਸੀ?
ਕੋਈ ਗੱਲ ਨਹੀਂ, ਹਜੇ ਹੁਣੇ ਤੇ ਸ਼ਹਿਰੋਂ ਆਏ ਆ, ਕਰ ਲੈਣੀ ਆ ਗੱਲ ਮੈਂ ਉਹਨਾਂ ਨਾਲ।
ਠੀਕ ਹੈ, ਤੇ ਮੇਰੀ ਗੱਲ ਸੁਣ, ਕੱਲ ਨੂੰ ਜਾਣਾ ਵੀ ਆ।
ਹਾਂਜੀ, ਜਾਣਾ ਤੇ ਹੈਗਾ ਵਾ।
ਤੇ ਵੇਖ ਲੈਣਾ ਯਾਰ, ਸੂਟ ਪਾ ਕੇ ਜਾਣਾ ਤੂੰ, ਮਾੜਾ ਮਾੜਾ ਸੈੱਟ ਕਰਨ ਵਾਲਾ ਕਿੱਦਾਂ ਵਾ?
ਕੋਈ ਗੱਲ ਨਹੀਂ, ਮੈਂ ਵੇਖ ਲੈਣੀ ਆ।
ਕੋਈ ਗੱਲ ਨੀ, ਦੱਸ ਦੀ ਜੇ ਸੈੱਟ ਕਰਨਾ ਨਾ, ਲਾਗੇ ਸਾਡੇ ਗਵਾਂਢਣ ਹੈਗੀ ਆ, ਆਪੇ ਕਰ ਦੂਗੀ।
ਠੀਕ ਆ ਠੀਕ ਆ।
ਠੀਕ ਆ।
ਕੋਈ ਗੱਲ ਨਹੀਂ, ਮੈਂ ਵੇਖ ਲੈਣੀ ਪਾ ਕੇ।
ਤੇ ਮੈਂ ਵੇਖ ਲਾਂ ਕੰਮ ਕਰ, ਠੀਕ ਆ?
ਤੇ ਮੈਨੂੰ ਫੋਨ ਦੇ ਦਿਓ ਹੁਣ।
ਆ ਲਓ ਫੋਨ ਤੇ ਕਰ ਲਓ ਗੱਲ, ਕੋਈ ਗੱਲ ਨਹੀਂ, ਮੈਂ ਬਾਹਰ ਵੇਖ ਲਾਂ ਮਾੜਾ ਜਿਹਾ ਕੰਮ ਕਰ।
ਇਹਨਾਂ ਨੂੰ ਨਾ ਹੁਣ ਹੀ ਅਕਲ ਆਈ ਆ। ਹੁਣ ਸਾਡਾ ਪਰਿਵਾਰ ਦਿਖਦਾ ਹੋਣਾ ਨਾ ਕਿ ਪਰਿਵਾਰ ਚੰਗਾ ਵਾ ਇਹਨਾਂ ਦਾ, ਹੁਣ ਕਮਰਾ ਤਿਆਰ ਕਰਵਾਤਾ ਵਾ। ਉਦੋਂ ਦੇ ਸੁੱਤੇ ਸੀ, ਇਹ ਕੰਮ ਪਹਿਲਾਂ ਚਾਹੀਦਾ ਸੀ ਇਹਨਾਂ ਨੂੰ। ਮੈਂ ਤਾਂ ਸੋਚਿਆ ਆਈਫੋਨ ਹੋਣਾ ਵਾ ਇਹਨਾਂ ਕੋਲ, ਆਹ ਸੜਿਆ ਜਿਹਾ ਫੋਨ ਮੇਰੇ ਮੱਥੇ ਮਾਰਤਾ, ਗਾਰਡ ਵੀ ਨਹੀਂ ਕਦੀ ਪਵਾਇਆ। ਮੰਮੀ ਨੂੰ ਫੋਨ ਲਾਵਾਂ। ਕਿੱਥੇ ਚੱਲ ਗਈ? ਫੋਨ ਨਹੀਂ ਚੁੱਕਣ ਦੇ। ਮੈਨੂੰ ਲੱਗਦਾ ਸਾਇਲੈਂਟ ਫੋਨ ਲਾਇਆ ਹੋਣਾ ਵਾ। ਇੱਕ ਵਾਰੀ ਫੇਰ ਲਾ ਕੇ ਵੇਖ ਲੈਂਦੀ ਆ। ਨਹੀਂ ਚੁੱਕਿਆ, ਚੱਲ ਠਹਿਰ ਕੇ ਲਾ ਕੇ ਵੇਖ ਲੈਂਦੀ ਆ। ਇੱਦਾਂ ਕਰਦੀ ਆ, ਸਮਾਨ ਆਪਣਾ ਰੱਖ ਹੀ ਲੈਂਦੀ ਆ ਸਾਂਭ ਕੇ।
ਹਜੇ ਤੇ ਹੋਰ ਸਮਾਨ ਲੈਣਾ ਸੀ ਮੈਂ। ਮੈਂ ਤਾਂ ਡਰਦੀ ਨੇ ਮੰਗਿਆ ਨਹੀਂ, ਕੀ ਪਤਾ ਪੈਸੇ ਵੀ ਹੈਗੇ ਆ ਕੋਲ ਕਿ ਨਹੀਂ ਹੈਗੇ ਇਹਨਾਂ ਦੇ। ਮੈਂ ਡੈ ਪਈ ਸਮਾਨ ਲੈਣ, ਪਤਾ ਨਹੀਂ ਕਿਹਨੂੰ ਕਿਹਨੂੰ ਫੋਨ ਲਾਈ ਜਾਣ ਡੇ ਸੀ। ਕਦੀ ਬਾਹਰ ਨਿਕਲ ਕੇ ਕਦੀ ਕਿਸੇ ਨੂੰ ਲਾਉਂਦੇ ਸੀ, ਕਦੀ ਕਿਸੇ ਨੂੰ। ਮੈਨੂੰ ਤਾਂ ਲੱਗਦਾ ਵਾ ਪੈਸਾ ਧੇਲਾ ਨਹੀਂ ਕੋਲ ਹੋਣਾ, ਕਿਸੇ ਕੋਲ ਮੰਗਵਾਉਂਦੇ ਹੋਣੇ ਪੈਸੇ। ਚੱਲ ਸਮਾਨ ਤੇ ਹੁਣ ਲੈ ਕੇ ਦੇਣਾ ਹੀ ਪੈਣਾ ਵਾ, ਵਿਆਹ ਦਾ ਚਾਅ ਸੀ ਇਹਨਾਂ ਨੂੰ।
ਰੁਪਿੰਦਰ।
ਹਾਂਜੀ।
ਪੁੱਤ ਮੇਰੀ ਗੱਲ ਸੁਣ, ਸਿਆਣੇ ਬਣੀਦਾ ਹੁੰਦਾ ਵਾ। ਸੰਦੀਪ ਨੂੰ ਇੱਕ ਵਾਰ ਫੋਨ ਤੇ ਕਰ। ਚੱਲ ਜੇ ਤੂੰ ਮੇਰੀ ਗੱਲ ਨਹੀਂ ਕਰਵਾਉਣੀ, ਤੂੰ ਹੀ ਕਰਕੇ ਕਹਿ ਦੇ ਵੀ ਆਪਣੀ ਮੰਮੀ ਨੂੰ ਨਾਲ ਲੈ ਕੇ ਆਵੀਂ, ਏਦਾਂ ਚੰਗੇ ਨਹੀਂ ਲੱਗੀਦਾ। ਅਗਲੀ ਕੀ ਕਹੂਗੀ ਵੀ ਦੋਵੇਂ ਜੀ ਚਲ ਗਏ ਆ।
ਕੋਈ ਗੱਲ ਨਹੀਂ ਆ ਮੰਮੀ, ਫੋਨ ਲਾ ਦਿੰਨੇ ਆ। ਇਹਦੇ ਵਿੱਚ ਦੱਸ ਗੁੱਸੇ ਹੋਣ ਵਾਲੀ ਕਿਹੜੀ ਗੱਲ ਵਾ? ਤੁਸੀਂ ਤਾਂ ਐਵੇਂ ਜਾਣ ਕੇ ਹੀ ਨਾ ਨਿੱਕੀ ਜਿਹੀ ਗੱਲ ਨੂੰ ਝੱਟ ਲੈ ਕੇ ਬਹਿ ਜਾਂਦੇ ਆ। ਕੋਈ ਗੱਲ ਨਹੀਂ ਆ, ਮੈਂ ਫੋਨ ਲਾ ਕੇ ਪੁੱਛ ਲੈਣੀ ਨਾਲੇ ਕਿ ਸਵੇਰੇ ਉਹਨਾਂ ਨੇ ਆਉਣਾ ਵਾ ਕਿ ਜਾਂ ਕਿੱਦਾਂ। ਕੋਈ ਨਹੀਂ, ਮੈਂ ਕਰਦੀ ਆ।
ਰੁਪਿੰਦਰ, ਗੱਲ ਸੋਚਣ ਵਾਲੀ ਆ, ਕਿੰਨੇ ਦਿਨ ਹੋ ਗਏ ਆ, ਮੇਰੇ ਨਾਲ ਇੱਕ ਵਾਰ ਵੀ ਉਹਦੀ ਗੱਲ ਨਹੀਂ ਗੀ ਹੋਈ। ਚੱਲ ਕੋਈ ਨਹੀਂ, ਮੈਂ ਫੋਨ ਨਹੀਂ ਕਰਦੀ ਤੇ ਫੋਨ ਕਰਕੇ ਨਾ ਤੈਨੂੰ ਕਹਿ ਦੇ ਵੀ ਆਪਣੀ ਸੱਸ ਨੂੰ ਨਾਲ ਲੈ ਕੇ ਆਵੀਂ, ਕੱਲੀ ਨਾ ਆਵੀਂ, ਚੰਗੇ ਨਹੀਂ ਲੱਗੀਦਾ। ਮੁੜ ਕੇ ਅਸੀਂ ਵੀ ਮੂੰਹ ਖਲਣਾ ਕਿ ਨਹੀਂ? ਅਗਲੇ ਕਹਿਣਗੇ ਕੁੜੀ ਨੂੰ ਕੀ ਮੱਤ ਦਿੱਤੀ ਸੀ ਵੀ ਕੱਲੀ ਆ ਜਾ ਕਰੀ ਪੇਕੇ।
ਚੱਲ ਕੋਈ ਨਹੀਂ ਆ ਮੰਮੀ, ਤੁਸੀਂ ਜਿਹੜਾ ਕੰਮ ਕਰਨ ਵਾਲਾ ਨਾ ਹਵੇਲੀ ਦਾ, ਉਤੋਂ ਟਾਈਮ ਵੇਖੋ ਕਿੰਨਾ ਹੋ ਗਿਆ ਵਾ ਤੇ ਧਾਰਾਂ ਹਾਲੇ ਚੋਣ ਵਾਲੀਆਂ ਪਈਆਂ ਵਾ। ਤੇ ਏਦਾਂ ਕਰੋ, ਜਾਓ ਜਾ ਕੇ ਦੁੱਧ ਚੋ ਲਿਆਓ, ਮੈਂ ਵੀ ਮੁੜ ਕੇ ਗਰਮ ਕਰਨਾ ਵਾ। ਤੇ ਮੈਂ ਫੋਨ ਉਹਨੂੰ ਕਰ ਲੈਣੀ, ਕੋਈ ਨਹੀਂ ਲਾ ਕੇ ਵੇਹਨੀ ਆ, ਜੇ ਤੇ ਚੁੱਕ ਲੂਗੀ ਤੇ ਮੈਂ ਵੀ ਦਾਲ ਰੱਖੀ ਆ ਉੱਤੇ।
ਚੱਲ ਕੋਈ ਨਹੀਂ, ਕੋਈ ਨਹੀਂ, ਮੈਂ ਕੱਢ ਲਿਆਉਂਦੀ ਆ ਧਾਰ, ਤੇ ਫੋਨ ਲਾ ਉਹਨੂੰ ਕੁੜੀ ਨੂੰ ਤੇ ਕਹਿ ਉਹਨੂੰ।
ਆਹੋ, ਕੋਈ ਨਹੀਂ, ਮੈਂ ਲਾ ਕੇ ਤੇ ਪੁੱਛ ਲੈਣੀ ਆ ਕੀ ਕਹਿੰਦੀ ਆ। ਇੱਕ ਤੇ ਉਹ ਵੀ ਆ ਵੀ 10 ਬੰਦਾ ਫੋਨ ਹੀ ਕਰ ਲੈਂਦਾ ਵਾ। ਇਹਨਾਂ ਨੂੰ ਤਾਂ ਨਾ ਬਸ ਕੁੜੀ ਦਾ ਹੀ ਹੇਰਵਾ ਮਾਰ ਚੱਲਿਆ। ਇੱਕੋ ਗੱਲ ਹੀ ਉਦੋਂ ਦੇ ਕਰੀ ਜਾਂਦੇ ਆ, ਫੋਨ ਨਹੀਂ ਕੀਤਾ ਉਹਨੂੰ, ਫੋਨ ਨਹੀਂ ਕੀਤਾ। ਲਾ ਕੇ ਪੁੱਛ ਹੀ ਲੈਣੀ ਵੀ ਭੈਣਾ ਆ ਕੇ ਤੇ ਮਿਲ ਜਾ, ਮਾਂ ਆਪਣੀ ਦਾ ਜੀ ਨਹੀਂ ਲੱਗਣ ਦਿਆ।
ਪਤਾ ਨਹੀਂ ਕੀ ਗੱਲ ਵਾ, ਜਦੋਂ ਹੀ ਮੈਂ ਕਹਿੰਨੀ ਆ ਨਾ ਵੀ ਮੇਰੀ ਗੱਲ ਕਰਵਾ, ਕੋਈ ਨਹੀਂ ਮੈਂ ਕੀਤਾ ਵਾ ਫੋਨ, ਮੇਰੀ ਹੋਈ ਆ ਗੱਲ, ਹਾਏ ਹਾਏ ਮੇਰੀ ਗੱਲ ਕਰਵਾਉਣੀ ਨੀ ਗੀ। ਮੈਨੂੰ ਤੇ ਨਾ ਦਾਲ 'ਚ ਕੁਛ ਕਾਲਾ ਲੱਗਦਾ ਵਾ, ਜਿਹੜੀ ਨਾ ਗੱਲ ਸੰਦੀਪ ਨਾਲ ਕਰਾਉਣੀ ਨਹੀਂ ਡਈ। ਇਹਨੂੰ ਪਤਾ ਹੋਣਾ ਵਾ ਵੀ ਕੋਈ ਗੱਲ ਦੱਸ ਨਾ ਦਵੇ ਮੰਮੀ ਨੂੰ। ਏਦਾਂ ਕਰਦੀ, ਜੇ ਕੱਲ ਆਈ ਨਾ, ਨੰਬਰ ਉਹਦਾ ਮੈਂ ਲੈ ਹੀ ਲੈਣਾ ਵਾ। ਕੋਈ ਗੱਲ ਨਹੀਂ, ਮੈਂ ਆਪੇ ਕਰ ਲਿਆ ਕਰੂੰ ਫੋਨ। ਹੁਣ ਤੇ ਮੈਨੂੰ ਤੇਰੇ ਤਰਲੇ ਲੈਣੇ ਪੈਣ ਡਏ ਆ ਨਾ, ਮੈਨੂੰ ਤਰਲੇ ਲੈਣ ਦੀ ਕੋਈ ਲੋੜ ਨੀ ਗੀ। ਵੇਖ ਕਿੱਡੀ ਚਾਤਰ ਬਣੀ ਆ।
ਕਿਹਦਾ ਫੋਨ ਆ ਗਿਆ? ਭਾਬੀ ਦਾ। ਹੈਲੋ, ਸਤਿ ਸ਼੍ਰੀ ਅਕਾਲ ਭਾਬੀ ਜੀ।
ਹੈਲੋ। ਸਤਿ ਸ਼੍ਰੀ ਅਕਾਲ ਬਾਊ, ਹੋਰ ਕੀ ਹਾਲ ਆ?
ਵਧੀਆ ਵਧੀਆ, ਤੁਸੀਂ ਸੁਣਾਓ?
ਬਸ ਠੀਕ ਆ ਆਪਣਾ ਵੀ, ਹੋਰ ਕੀ ਬਣ ਡਿਆ?
ਕੁਝ ਨਹੀਂ, ਬਸ ਵਿਹਲੇ।
ਅੱਛਾ ਅੱਛਾ।
ਤੁਸੀਂ ਤੇ ਫੋਨ ਫਾਨ ਵੀ ਨਹੀਂ ਕੀਤਾ ਕਿਤੇ।
ਨਹੀਂ, ਕੋਈ ਏਦਾਂ ਹੀ ਕੀਤਾ ਨੀ ਗਿਆ ਕਿਤੇ, ਕੰਮ ਕੁਮ ਸੰਭਾਲਣ ਦੇ ਸੀ ਉਦੋਂ ਦਾ ਹੀ, ਖਲਾਰਾ ਖਲੂਰਾ ਬੜਾ ਪਿਆ ਸੀ।
ਅੱਛਾ ਅੱਛਾ, ਤੇ ਮੈਂ ਫੋਨ ਕਰਨ ਡਈ ਸੀ, ਮੰਮੀ ਨੇ ਫੋਨ ਵੀ ਨਹੀਂ ਚੁੱਕਿਆ, ਗਏ ਕਿਤੇ?
ਮੰਮੀ ਹਵੇਲੀ ਗਏ ਆ, ਧਾਰਾਂ ਕੱਢਣ, ਹੈ ਨੀ ਘਰ।
ਅੱਛਾ ਅੱਛਾ, ਮੈਂ ਕਿਹਾ ਚੱਲ ਮੰਮੀ ਨਾਲ ਗੱਲ ਕਰਦੀ ਆ।
ਹਾਂ। ਹੋਰ ਠੀਕ ਆ ਘਰੇ ਸਾਰੇ ਮੰਮੀ ਹੋਣੀ?
ਹਾਂਜੀ ਹਾਂਜੀ, ਸਭ ਠੀਕ ਠਾਕ ਆ।
ਅੱਛਾ ਅੱਛਾ, ਠੀਕ ਠੀਕ ਆ। ਦਲਜੀਤ ਠੀਕ ਆ?
ਹਾਂਜੀ, ਠੀਕ ਆ।
ਚਲੋ ਵਧੀਆ ਚਾਹੀਦਾ। ਤੇ ਆਉਣਾ ਕਿੱਦਣ ਆ?
ਆਉਣਾ ਕੱਲ ਨੂੰ ਆਉਣਾ ਵਾ ਸ਼ਾਇਦ।
ਠੀਕ ਆ, ਚੱਲ ਇਹ ਆ ਵੀ ਆਉਣਾ ਤੇ ਸਾਰਿਆਂ ਨੇ ਹੀ ਆ ਨਾ, ਮੰਮੀ ਨੂੰ ਲੈ ਕੇ ਆਓਗੇ ਨਾਲ?
ਹਾਂਜੀ ਹਾਂਜੀ, ਸਾਰੇ ਜਾਣੇ ਆਵਾਂਗੇ।
ਠੀਕ ਠੀਕ ਆ, ਚੱਲ ਕੋਈ ਨੀ, ਆ ਜਿਓ ਤੁਸੀਂ ਤੇ ਫੋਨ ਕਰਕੇ ਦੱਸ ਦਿਓ ਮਾੜਾ ਜਿਹਾ ਪਹਿਲਾਂ।
ਠੀਕ ਠੀਕ, ਕੋਈ ਨਹੀਂ, ਦੱਸ ਦਾਂਗੇ ਤੁਹਾਨੂੰ ਪਹਿਲਾਂ ਹੀ।
ਆਹੋ, ਤੇ ਚੱਲ ਮੰਮੀ ਨੂੰ ਨਾਲ ਹੀ ਲੈ ਕੇ ਆਇਓ, ਠੀਕ ਆ? ਪਹਿਲੀ ਵਾਰ ਆਉਣਾ ਵਾ ਤੇ ਚੱਲ ਚੰਗੇ ਨੀ ਲੱਗੀਦਾ ਏਦਾਂ।
ਠੀਕ ਆ ਠੀਕ ਆ। ਭਾਬੀ, ਜੇ ਮੇਰੀ ਮੰਮੀ ਨਾਲ ਗੱਲ ਕਰਾ ਦਿੰਦੇ ਵਧੀਆ ਸੀ।
ਸੰਦੀਪ, ਪਤਾ ਨਾ ਗੱਲ ਕੀ ਆ, ਮੰਮੀ ਹਵੇਲੀ ਗਈ, ਟਾਈਮ ਲੱਗ ਜਾਣਾ ਉਹਨਾਂ ਨੂੰ। ਕੋਈ ਨੀ, ਮੈਂ ਬਾਅਦ ਚ ਕਰਾ ਦੂੰਗੀ।
ਚਲ ਫਿਰ ਨਾ ਚੇਤੇ ਨਾਲ ਕਰਵਾ ਦਿਓ ਗੱਲ, ਠੀਕ ਆ? ਮੇਰਾ ਬੜਾ ਜੀ ਕਰਨ ਡਿਆ ਮੰਮੀ ਨਾਲ ਗੱਲ ਕਰਨ ਨੂੰ।
ਹਾਂ ਹਾਂ, ਨਹੀਂ ਕੋਈ ਗੱਲ ਨਹੀਂ ਆ, ਮੰਮੀ ਤੇ ਆਪ ਸਗੋਂ ਨਾ ਇੰਨਾ ਫਿਕਰ ਕਰਨ ਦੇ ਸੀ ਉਦੋਂ ਦਾ, ਐਵੇਂ ਮਨ ਜਿਹਾ ਭਰੀ ਜਾਂਦੇ, ਜਦੋਂ ਬਹਿੰਦੇ ਉਦੋਂ ਵੀ ਬਸ ਆਹ ਕੰਮ ਡੈ ਪੈਂਦੇ ਕਰਨ। ਮੈਂ ਤੇ ਆਪ ਬਥੇਰਾ ਸਮਝਾਉਂਦੀ ਆ।
ਤੇ ਤੁਸੀਂ ਮੈਨੂੰ ਇੱਕ ਵਾਰੀ ਫੋਨ ਹੀ ਕਰ ਦਿੰਦੇ।
ਫੋਨ ਏਦਾਂ ਹੀ ਫਿਰ ਕੀਤਾ ਹੀ ਨਹੀਂ ਗਿਆ, ਇੱਕ ਤੇ ਕੰਮ ਕਾਰ ਦੇ ਵਿੱਚ, ਇੱਕ ਫਿਰ ਫੋਨ ਵੀ ਤੇਰੇ ਭਾਜੀ ਕੋਲ ਹੁੰਦਾ, ਤਾਂ ਕਰਕੇ ਫਿਰ ਕੀਤਾ ਨਹੀਂ ਗਿਆ।
ਠੀਕ ਆ, ਚਲੋ ਠੀਕ ਆ ਭਾਬੀ, ਫਿਰ ਮੈਂ ਦੱਸ ਦੂੰਗੀ ਜੇ ਕੱਲ ਨੂੰ ਆਉਣਾ ਹੋਊਗਾ ਨਾ, ਪਹਿਲਾਂ ਦੱਸ ਦੂੰਗੀ ਤੁਹਾਨੂੰ।
ਆ ਚੱਲ ਕੋਈ ਗੱਲ ਨਹੀਂ, ਦੱਸਦੀ ਫਿਰ ਜਿੱਦਾਂ ਵੀ ਕਰਨੀ ਹੋਊਗੀ ਤਾਂ ਪਹਿਲਾਂ ਦੱਸ ਦਿਓ ਪਰ ਮਾੜਾ ਜਿਹਾ।
ਠੀਕ ਹੈ ਠੀਕ ਆ।
ਆਹ ਫਿਰ ਤਿਆਰੀ ਤੁਰੀ ਕਰ ਲਾਂਗੇ, ਜਿਹੜਾ ਸਮਾਨ ਲਿਆਉਣਾ ਆਪਾਂ।
ਚਲੋ ਠੀਕ ਆ।
ਠੀਕ ਆ।
ਮੈਨੂੰ ਤਾਂ ਲੱਗਦਾ ਵਾ ਭਾਬੀ ਜਾਣ ਕੇ ਨਹੀਂ ਗੱਲ ਕਰਵਾਉਂਦੀ। ਕੀ ਕਰਾਂ ਮੈਂ, ਮੰਮੀ ਨਾਲ ਕਿੱਦਾਂ ਗੱਲ ਕਰਾਂ, ਮੈਨੂੰ ਤਾਂ ਸਮਝ ਨਹੀਂ ਆਉਣ ਡਈ। ਮੇਰਾ ਬੜਾ ਜੀ ਕਰਨ ਡਿਆ ਸੀ, ਮੈਂ ਤੇ ਸੋਚਿਆ ਰੇ ਮੰਮੀ ਦਾ ਹੀ ਫੋਨ ਆ ਗਿਆ ਵਾ, ਇਹ ਸਗਾਤ ਜੀ ਨੇ ਫੋਨ ਕਰਨਾ ਸੀ। ਮੰਮੀ ਬਾਹਰ ਬੈਠੇ ਆ।
ਆਹੋ, ਤੇ ਪੁੱਤ ਮਰਜ਼ੀ ਨਾਲ ਬਹਿ ਗਈ ਆ ਕੇ ਹਵਾ ਹਰੇ। ਹਾਂ।
ਕਰ ਲਿਆ ਕੰਮ ਕੁਮ?
ਆਹ ਕੰਮ ਤੇ ਕਰ ਲਿਆ ਵਾ, ਤੇ ਹੋ ਆਏ ਸ਼ਹਿਰੋਂ ਤੁਸੀਂ?
ਹਾਂਜੀ ਮੰਮੀ, ਸ਼ਹਿਰੋਂ ਤੇ ਹੋ ਆਏ ਆ।
ਹਾਂ।
ਸਮਾਨ ਜਿਹੜਾ ਲਿਆਉਣਾ ਸੀ ਉਹ ਲੈ ਆਂਦਾ ਵਾ।
ਅੱਛਾ।
ਹਾਂਜੀ।
ਚੱਲ ਵਧੀਆ ਕੀਤਾ।
ਤੁਸੀਂ ਤੇ ਨਹੀਂ ਮੰਗਾਉਣਾ ਕੁਝ?
ਨਹੀਂ, ਮੈਂ ਕੀ ਮੰਗਾਉਣਾ ਹੈ ਪੁੱਤ, ਮੇਰੇ ਕੋਲ ਹੈਗਾ ਸਭ ਕੁਛ।
ਠੀਕ ਆ।
ਤੂੰ ਲੈ ਆਉਣਾ ਸੀ ਆਪਣਾ ਜਿੰਨੀ ਕੁ ਲੋੜ ਲਾੜ ਸੀ ਤੈਨੂੰ ਕੋਈ ਚੀਜ਼ ਦੀ।
ਤੇ ਮੈਂ ਹਾਂਜੀ ਹਾਂਜੀ ਮੰਮੀ, ਲੈ ਆਂਦਾ ਵਾ। ਮੰਮੀ, ਮੈਂ ਤੁਹਾਡੇ ਵੱਲ ਆਈ ਸੀ, ਪਿੰਡੋਂ ਫੋਨ ਆਇਆ ਸੀ ਤੇ ਕਹਿਣ ਡੇ ਕਿ ਫੇਰਾ ਪਾ ਜਾਓ ਇੱਕ ਵਾਰੀ ਆ ਕੇ, ਤੇ ਨਾਲੇ ਨਾ ਤੁਸੀਂ ਵੀ ਜਾਣਾ ਵਾ ਨਾਲ। ਉਹਨਾਂ ਨੇ ਚੇਚਾ ਮੈਨੂੰ ਸੁਣਾ ਦਿੱਤਾ ਵਾ ਕਿ ਮੰਮੀ ਨੂੰ ਨਾਲ ਲੈ ਕੇ ਆਵੀਂ।
ਮੈਂ ਪੁੱਤ ਕੀ ਕਰਨਾ ਜਾ ਕੇ, ਮੈਂ ਅੱਗੇ ਠੀਕ ਠਾਕ ਨਹੀਂ ਰਹਿੰਦੀ, ਸਰੀਰ ਢਿੱਲਾ ਰਹਿੰਦਾ ਵਾ, ਤੇ ਤੁਸੀਂ ਦੋਵੇਂ ਜੀ ਜਾਇਓ ਤੇ ਹੋ ਕੇ ਆ ਜਿਓ ਘੜੀ।
ਰਾਤ ਰਹਿਣਾ ਹੋ ਰਾਤ ਰਹਿ ਪਏ, ਨਹੀਂ ਤੇ ਸਾਰਾ ਦਿਨ ਤੇ ਹੋ ਕੇ ਤੇ ਘਰ ਨੂੰ ਆ ਜਿਓ। ਕੀ ਕਰਨਾ ਵਾ ਬਹੁਤਾ ਚਿਰ ਰਹਿ ਕੇ? ਐਤਕਾਂ ਦੀ ਵਾਰੀ ਨਾ ਤੁਸੀਂ ਜਾਓਗੇ ਤੇ ਸਾਰਾ ਦਿਨ ਤੇ ਸ਼ਾਮਾਂ ਨੂੰ ਘਰ ਨੂੰ ਆ ਜਿਓ, ਸਵੇਰੇ ਭਾਵੇਂ ਟਾਈਮ ਨਾਲ ਹੀ ਚੱਲ ਜਿਓ।
ਠੀਕ ਆ ਮੰਮੀ।
ਤੇ ਬਾਅਦ ਵਿੱਚ ਮੁੜ ਕੇ ਜਦੋਂ ਜਾਵੇਂਗੀ, ਤੇਰਾ ਵੀਰ ਲੈਣ ਆਏਗਾ ਤੇ ਫਿਰ ਤੂੰ ਭਾਵੇਂ 4 ਦਿਨ ਰਹਿ ਤਾਂ ਵੀ ਕੋਈ ਗੱਲ ਨਹੀਂ।
ਠੀਕ ਆ।
ਠੀਕ ਆ ਨਾ?
ਤੇ ਤੁਸੀਂ ਨਾਲ ਜਾਣਾ ਵਾ?
ਨਹੀਂ, ਮੈਨੂੰ ਤੂੰ ਧੀਏ ਰਹਿਣ ਦੇ, ਮੈਨੂੰ ਤੂੰ ਨਾਲ ਨਾ ਖੜ, ਤੂੰ ਦੋਵੇਂ ਜੀ ਚੱਲ ਜਾਓ ਤੁਸੀਂ।
ਨਹੀਂ, ਨਹੀਂ। ਮੰਮੀ, ਮੈਂ ਬਾਅਦ ਚ ਗੱਲਾਂ ਥੋੜੀ ਸੁਣਨੀਆਂ ਵਾ। ਉਹਨਾਂ ਨੇ ਕਹਿਣਾ ਵਾ ਕਿ ਇਕੱਲੇ ਆ ਗਏ ਦੋਵੇਂ ਜਾਣੇ, ਆਪਣੀ ਸੱਸ ਨੂੰ ਨਾਲ ਲੈ ਕੇ ਆਏ।
ਤੇ ਫੇਰ ਕੀ ਆ, ਸੱਸ ਦੀ ਕਿਹੜੀ ਜ਼ਰੂਰੀ ਹੁੰਦੀ ਆ, ਹੈਂ?
ਉਹ ਕੋਈ ਗੱਲ ਨਹੀਂ ਮੰਮੀ, ਇਹ ਕਿਹੜਾ ਕਿਤੇ ਰੋਜ਼-ਰੋਜ਼ ਜਾਣਾ ਹੁੰਦਾ ਵਾ। ਤੇ ਤਿਆਰ ਹੋ ਜਿਓ, ਠੀਕ ਆ ਨਾ? ਕੱਲ ਨੂੰ ਜਾਣਾ ਆਪਾਂ।
ਮੈਂ ਤੇ ਆਨੀ ਰਹਿਣ ਦੇ ਤੂੰ ਠਾਂ, ਮੇਰੇ ਨਾ ਖਹਿੜੇ ਪਾਓ, ਤੁਸੀਂ ਚੱਲ ਜਾਓ ਦੋਵੇਂ ਜੀ ਆਰਾਮ ਨਾਲ।
ਕੋਈ ਗੱਲ ਨਹੀਂ ਮੰਮੀ, ਤੁਸੀਂ ਤਿਆਰ ਹੋ ਜਿਓ, ਠੀਕ ਆ ਨਾ? ਹੁਣ ਮੈਂ ਤੁਹਾਨੂੰ ਕਹਿ ਤਾ ਵਾ।
ਲੈ ਘੜੀ ਘੜੀ ਪੁੱਤ ਤੂੰ ਮੈਨੂੰ ਨਾ ਕਹਿ, ਮੈਂ ਤੇ ਇਹੋ ਹੀ ਤੈਨੂੰ ਆਨੀ ਆ ਵੀ ਚਲੋ ਦੋਵੇਂ ਜੀ ਜਾਓ ਤੇ ਹੋ ਆਓ, ਸਾਰਾ ਦਿਨ ਤੇ ਜਾਣਾ ਤੁਹਾਂ।
ਉਹ ਕੋਈ ਗੱਲ ਨਹੀਂ, ਅਸੀਂ ਕਿਹੜਾ ਰਾਤ ਰਹਿਣਾ, ਤਾਂ ਹੀ ਤੇ ਤੁਹਾਨੂੰ ਖੜਨ ਦੇ ਨਾਲ।
ਪੁੱਤ, ਮੈਂ ਘਰ ਰਵਾਂ, ਘਰ ਵੀ ਡੰਗਰ ਵੱਛਾ ਵਾ, ਘਰ ਵੀ ਧਿਆਨ ਰੱਖਣਾ ਵਾ, ਮਗਰੋਂ ਕੋਈ ਡੰਗਰ ਖੁੱਲ ਜੇ, ਸੌ ਗੱਲ ਹੁੰਦੀ ਆ।
ਉਹ ਕੋਈ ਗੱਲ ਨਹੀਂ ਮੰਮੀ, ਕਿਤੇ ਨਹੀਂ ਕੋਈ ਖੋਲ ਕੇ ਲੈ ਚੱਲਿਆ ਡੰਗਰ।
ਨਹੀਂ, ਕਿਸੇ ਨੇ ਤੇ ਨਹੀਂ ਖੜਨੇ, ਘਰ ਹੀ ਖੁੱਲ ਖਲ ਕੇ ਡੰਗਰਾਂ ਵਿੱਚ ਸਬਜ਼ੀ ਖਰਾਬ ਕਰੂ ਕੁਛ, ਕਿਤੇ ਵੜ ਜੂ ਜਾਂ ਉਧਰ ਵੜ ਜੂ, ਲੋਕੀ ਨਹੀਂ ਕਰਦੇ ਮਗਰੋਂ ਧਿਆਨ ਕਿਸੇ ਦਾ।
ਹੁਣ ਉਹਨਾਂ ਨੇ ਤੁਹਾਨੂੰ ਚੇਚਾ ਕਿਹਾ ਵਾ ਕਿ ਮੰਮੀ ਨੂੰ ਨਾਲ ਲੈ ਕੇ ਆਵੀਂ, ਹੁਣ ਜਾਣਾ ਤੇ ਪੈਣਾ ਹੀ ਆ ਤੁਹਾਨੂੰ ਵੀ ਨਾਲ।
ਮੈਂ ਫੇਰ ਕਿੱਥੇ ਚੱਲ ਜੂ?
ਉਹ ਕੋਈ ਗੱਲ ਨਹੀਂ, ਤੁਸੀਂ ਤਿਆਰ ਹੋ ਜਿਓ, ਠੀਕ ਆ ਨਾ?
ਚੱਲ ਅੱਛਾ, ਮੈਂ ਵੇਖਾਂਗੀ ਫਿਰ। ਕੀ ਕਰਾਂ ਹੁਣ ਦੱਸ, ਖਹਿੜੇ ਹੀ ਪੈ ਗਈ ਆ। ਮੈਂ ਤੇ ਆਂਦੀ ਹਾਂ ਚੱਲ ਮੈਂ ਨਾ ਜਾਂਦੀ, ਇਹੋ ਹੀ ਚੱਲ ਜਾਂਦੇ ਤੇ ਮੋਟਰਸਾਈਕਲ ਤੇ ਹੋ ਕੇ ਤੇ ਘਰ ਨੂੰ ਆਉਂਦੇ। ਤੇ ਹੁਣ ਆਖੀ ਜਾਂਦੀ ਹੈ ਮੈਨੂੰ, ਕਹੀ ਜਾਂਦੀ ਹੈ, ਕਹੀ ਜਾਂਦੀ ਹੈ। ਚੱਲ ਅੱਛਾ, ਵੇਖ ਲਾਂਗੀ, ਜੇ ਬਣੂ ਸਲਾਹ ਤੇ ਚੱਲ ਜਾਂਗੀ, ਨਹੀਂ ਤੇ ਸਮਝਾਵਾਂਗੀ ਫੇਰ ਇੱਕ ਵਾਰੀ ਇਹਨਾਂ ਨੂੰ ਵੀ ਹੋ ਆਓ ਤੁਸੀਂ, ਮੁੰਡੇ ਨੂੰ ਸਮਝਾਵਾਂਗੀ।
ਇਹ ਵੀ ਵਧੀਆ ਹੀ ਚਾਹ ਬਣਾ ਕੇ ਲੈ ਕੇ ਜਾਂਦਾ ਵਾ, ਬਾਅਦ ਚ ਇਹਨੂੰ ਸਮਝਾਉਂਗਾ ਕਿ ਬਹੂ ਸਾਡਾ ਘਰ ਵੇਖ ਤੇ ਇੰਨੇ ਨਾ ਖਰਚੇ ਨਾ ਕਰਿਆ ਕਰ, ਕੀ ਪਤਾ ਮੰਨ ਹੀ ਜਾਵੇ, ਪੜ੍ਹੀ ਲਿਖੀ ਆ, ਸ਼ਾਇਦ ਮੰਨ ਹੀ ਜਾਵੇ।
ਮੇਰੀ ਗੱਲ ਸੁਣੋ, ਤੁਸੀਂ ਕੀ ਕਰਨ ਡੇ?
ਚਾਹ ਬਣਾਉਣ ਡਿਆ ਮੈਂ ਤੇ। ਮੈਂ ਚਾਹ ਬਣਾ ਕੇ ਆਉਣਾ ਵਧੀਆ ਜੀ।
ਤੇ ਤੁਸੀਂ ਚਾਹ ਬਣਾਉਣ ਡੇ ਆ ਤੇ ਮੈਨੂੰ ਦੱਸ ਦਿੰਦੇ, ਮੈਂ ਬਣਾ ਦਿੰਦੀ।
ਉਹ ਨਹੀਂ ਨਹੀਂ ਸੰਦੀਪ, ਤੈਨੂੰ ਕਿਹੜਾ ਇਹ ਚੌਂਕੇ 'ਚ ਰਹਿ ਵਾ, ਕੋਈ ਗੱਲ ਨਹੀਂ, ਕੰਮ ਹੀ ਕਰਨਾ ਸਾਰੀ ਉਮਰ।
ਫਿਰ ਕੀ ਸੀ, ਚਾਹ ਬਣਾਉਣ ਲੱਗਿਆ ਕਿਹੜਾ ਟਾਈਮ ਲੱਗਣਾ ਸੀ?
ਚਾਹ ਬਣਾਉਣਾ ਕਿੰਨਾ ਕੁ ਟਾਈਮ ਲੱਗਣਾ ਵਾ, ਮੈਂ ਬਣਾ ਕੇ ਪਰਾਂ ਮਾਰਨੀ, ਬਸ ਪਾਣੀ ਰੱਖਿਆ ਵਾ, ਆਉਣ ਲੱਗਾ ਸੀ ਸਮਾਨ ਬਸ ਮੈਂ।
ਚਲੋ ਕੋਈ ਗੱਲ ਨਹੀਂ, ਮੇਰੀ ਗੱਲ ਸੁਣੋ, ਮੈਂ ਤੁਹਾਡੇ ਵੱਲ ਆਈ ਸੀ।
ਹਾਂਜੀ।
ਪਿੰਡੋਂ ਫੋਨ ਆਉਣ ਡਿਆ ਸੀ ਤੇ ਭਾਬੀ ਕਹਿਣ ਡੇ ਕਿ ਫੇਰਾ ਪਾ ਜਾਓ ਇੱਕ ਵਾਰੀ ਆ ਕੇ, ਨਾਲੇ ਨਾ ਉਹ ਕਹਿੰਦੇ ਸੀ ਕਿ ਆਪਣੀ ਸੱਸ ਨੂੰ ਵੀ ਨਾਲ ਲੈ ਕੇ ਆਈ। ਤੇ ਮੈਂ ਤੇ ਮੰਮੀ ਵੱਲ ਗਈ ਸੀ ਤੇ ਮੰਮੀ ਮੰਨਣ ਨਹੀਂ ਡੇ, ਕਹਿੰਦੇ ਮੈਂ ਨੀ ਗਾ ਜਾਣਾ, ਤੁਸੀਂ ਦੋਵੇਂ ਜਣੇ ਚੱਲ ਜਾਓ। ਤੁਸੀਂ ਸਮਝਾਓ ਮੰਮੀ ਨੂੰ ਕੁਝ।
ਸੰਦੀਪ, ਤੈਨੂੰ ਪਤਾ ਉਹ ਠੀਕ ਨਹੀਂ ਰਹਿੰਦੇ, ਉਹ ਤਾਂ ਕਰਕੇ ਮਨਾ ਕਰਦੇ ਹੋਣੇ ਆ। ਮੈਂ ਕੀ ਕਰਨ ਜਾਣਾ ਵਾ, ਨਾਲੇ ਔਖਾ ਹੋ ਜਾਣਾ, ਤੈਨੂੰ ਪਤਾ ਘਰ ਵੀ ਵੇਖਣਾ ਪੈਣਾ ਕਿਸੇ ਨੂੰ। ਬਾਕੀ ਜੇ ਜ਼ਿਆਦਾ ਕਹਿਨੀ ਆ, ਮੈਂ ਨਾ ਇੱਕ ਵਾਰੀ ਮੰਮੀ ਨੂੰ ਕਹਿ ਲੈਣਾ ਭਲਾ ਕੀ ਕਹਿੰਦੇ ਆ।
ਉਹ ਕਹਿਣਾ ਕੁਣਾ ਨਹੀਂ ਆ, ਖੜਨਾ ਵਾ ਨਾਲ। ਮੰਮੀ ਹੁਣੀ ਫਿਰ ਗੁੱਸਾ ਕਰਨਗੇ, ਤੂੰ ਆਪਣੀ ਸੱਸ ਨੂੰ ਨਾਲ ਨਹੀਂ ਲੈ ਕੇ ਆਈ, ਪਹਿਲੀ ਵਾਰੀ ਜਾਣਾ ਵਾ, ਫਿਰ ਕੀ ਹੈ ਜੇ ਚੱਲ ਜਾਣਗੇ ਨਾਲ ਤੇ।
ਚਲ ਕੋਈ ਗੱਲ ਨਹੀਂ ਸੰਦੀਪ, ਮੈਂ ਕਰ ਲੈਣਾ ਮੰਮੀ ਨਾਲ ਗੱਲ, ਭਲਾ ਕੀ ਕਹਿੰਦੇ ਆ। ਕਹਿ ਦੂੰਗਾ ਮੈਂ ਵੀ ਲੈ ਕੇ ਜਾਣਾ ਹੀ ਮੰਮੀ।
ਬਾਅਦ ਚ ਬਾਅਦ ਚ ਦੂਜੇ ਪਾਸੇ ਹੋ ਜਾਣਗੇ ਕਿ ਪਤਾ ਨਹੀਂ ਕਿਉਂ ਨਹੀਂ ਆਈ ਸੱਸ ਨਾਲ।
ਚੱਲ ਵੇਖ ਲੈਨੇ, ਲੈ ਜਾਂਗੇ, ਕਿੱਡੀ ਕੀ ਗੱਲ ਹੋਈ ਯਾਰ, ਮੰਮੀ ਨੂੰ ਨਾਲ ਲੈ ਜਾਂਗੇ।
ਸਾਰਾ ਦਿਹਾੜੀ ਆਪਾਂ ਜਾਣਾ ਵਾ, ਸਵੇਰੇ ਚੱਲ ਜਾਣਾ, ਸ਼ਾਮਾਂ ਨੂੰ ਘਰ ਆ ਜਾਣਾ ਵਾ।
ਚੱਲ ਠੀਕ ਹੈ, ਤੂੰ ਬਹਿ ਜਾ ਕੇ, ਮੈਂ ਚਾਹ ਲੈ ਕੇ ਆਉਣਾ। ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ, ਮੈਂ ਕਹਿ ਦੂੰਗਾ।
ਠੀਕ।
ਲੈ ਇਹਨੇ ਸਮਝ ਹੀ ਜਾਣਾ ਵਾ ਤੇ ਇੰਨਾ ਮੰਮੀ ਨਾਲ ਕਰਨ ਡਈ ਆ, ਜਿਹਨੂੰ ਮੈਂ ਸਮਝਾਉਂਗਾ ਵੀ ਸੰਦੀਪ ਆਪਣਾ ਘਰ ਵੇਖ ਲਾ, ਕੀ ਪਤਾ ਖਾਨੇ ਗੱਲ ਪੈ ਹੀ ਜਾਵੇ।
ਵੇ ਕਰਨ, ਮੇਰੀ ਗੱਲ ਸੁਣ ਪੁੱਤ।
ਆ ਗਿਆ ਮੰਮੀ। ਹਾਂਜੀ ਮੰਮੀ।
ਇੱਥੇ ਬਹਿ, ਮੇਰੀ ਗੱਲ ਸੁਣ।
ਹਾਂਜੀ।
ਕਿੱਥੇ ਚੱਲਿਆ ਤੂੰ?
ਮੰਮੀ ਜਾਣਾ ਕਿੱਥੇ ਸੀ, ਗਰਾਊਂਡ ਚੱਲਣਾ ਸੀ ਖੇਡਣ।
ਗਰਾਉਂਡੇ ਬਾਅਦ ਚ ਜਾਈ, ਮੈਨੂੰ ਨਾ ਇੱਕ ਕੰਮ ਵਾ ਤੇ ਮੇਰਾ ਕੰਮ ਕਰਦੇ ਹਾਂ।
ਕੰਮ ਕੀ ਆ ਦੱਸੋ?
ਕੰਮ ਕਾਹਦਾ ਹੋਣਾ ਵਾ, ਮੇਰੇ ਕੋਲ ਥੋੜੇ ਜਿਹੇ ਪੈਸੇ ਹੈਗੇ ਆ, ਮੈਂ ਤੈਨੂੰ ਪੈਸੇ ਦਿੰਨੀ ਆ ਤੇ ਜਾਂ ਅੱਡੇ ਤੋਂ ਮੈਨੂੰ ਫੋਨ ਫੜ ਕੇ ਲਿਆ ਦੇ ਇੱਕ।
ਮੰਮੀ ਅੱਡੇ ਤੇ ਕਿੱਥੋਂ ਫੋਨ ਮਿਲਣਾ ਵਾ?
ਹਾਏ ਹਾਏ ਵੇ ਆਪਣੇ ਅੱਡੇ ਤੇ ਦੋ ਤਿੰਨ ਦੁਕਾਨਾਂ ਵਾ।
ਉਹ ਜੇ ਫੋਨ ਲੈਣਾ ਤਾਂ ਵਧੀਆ ਲਓ, ਇਹਦਾ ਕੀ ਕਰਨਾ ਫੋਨ ਦਾ ਤੁਸੀਂ?
ਫੋਨ ਆਊਗਾ ਕਿੰਨੇ ਕੁ ਦਾ ਮੈਨੂੰ ਇਹ ਤਾਂ ਦੱਸ।
ਮੰਮੀ ਜਿਹੜਾ ਵਧੀਆ ਫੋਨ ਆ ਨਾ ਉਹ 20,000 ਤੋਂ ਥੱਲੇ ਨਹੀਂ ਆਉਣਾ।
ਵੀ ਮੇਰੇ ਕੋਲ 20,000 ਨੀਗਾ, ਮੈਂ ਤਾਂ 10,000 ਰੱਖਿਆ ਵਾ ਤੇ ਮੇਰਾ ਇਰਾਦਾ ਸੀ ਚੱਲ ਤੂੰ ਮੈਨੂੰ ਲਿਆ ਦਿੰਦਾ, ਜੇ ਨਹੀਂ ਨਾ ਤਾਂ ਉਹਨੂੰ ਕਵੀਂ 10,000 ਜਿਹੜਾ ਵਾ ਨਾ 20-25 ਦਿਨ ਠਹਿਰ ਕੇ ਦੇ ਦਾਂਗੇ, ਉਹ ਤੇਰੇ ਪਿਓ ਕੋਲ ਮੈਂ ਲੈ ਲੂੰਗੀ ਪੈਸੇ।
ਏਦਾਂ ਕਰਦਾ ਮੰਮੀ, ਕੱਲ ਮੈਂ ਸ਼ਹਿਰ ਤੇ ਜਾਣਾ ਹੀ ਆ, ਉੱਥੋਂ ਲਿਆ ਦੂੰਗਾ, ਅੱਡੇ ਤੋਂ ਨਹੀਂ ਮੈਂ ਲੈਣਾ। ਪਤਾ ਗੱਲ ਕੀ ਆ, ਨਾ ਇੱਥੇ ਕੋਈ ਗਰੰਟੀ ਨਾ ਕੱਖ, ਦੇਸੀ ਕੰਪਨੀਆਂ ਰੱਖੀਆਂ ਇਹਨਾਂ ਨੇ।
ਤੇਰੇ ਸ਼ਹਿਰ ਜਾਣ ਦਾ ਕੀ ਪਤਾ ਤੂੰ ਜਾਣਾ ਕਿ ਨਹੀਂ ਜਾਣਾ, ਤੇ ਮੈਨੂੰ ਫੋਨ ਚਾਹੀਦਾ ਵਾ।
ਕੋਈ ਗੱਲ ਨਹੀਂ ਮੰਮੀ, ਤੁਹਾਨੂੰ ਫੋਨ ਲਿਆ ਦਾਂਗੇ ਜਦੋਂ ਮੈਂ ਤੁਹਾਨੂੰ ਕਹਿਣ ਡਿਆ ਵਾਂ। ਮੰਮੀ ਮੈਂ ਤੁਸੀਂ ਫੋਨ ਕਰਨਾ ਕੀ ਆ, ਅੱਗੇ ਕਦੀ ਤੁਹਾਨੂੰ ਲੋੜ ਨਹੀਂ ਪਈ।
ਵੇ ਫੋਨ ਮੈਂ ਕੀ ਕਰਨਾ ਵਾ, ਅੱਗੇ ਤੇ ਮੈਂ ਤੇਰੇ ਨਾਨਕੇ ਕਰਨਾ ਸੀ, ਤੇਰੀ ਮਾਸੀ ਨੂੰ ਕਰਨਾ ਹੁੰਦਾ ਸੀ, ਤੁਸੀਂ ਲਾ ਦਿੰਦੇ ਸੀ।
ਅੱਛਾ।
ਹੁਣ ਵੇਖ ਭੈਣ ਵਿਆਹੀ ਆ, ਕਿੰਨੇ ਦਿਨ ਹੋ ਗਏ ਆ, ਤੇਰੀ ਭਾਬੀ ਨੇ ਮੇਰੀ ਇੱਕ ਵਾਰ ਗੱਲ ਨਹੀਂ ਕਰਵਾਈ। ਉਹਨੇ ਨਾ ਆਉਣਾ ਵਾ ਕੱਲ ਨੂੰ ਤੇ ਮੈਂ ਉਹਨੂੰ ਫੋਨ ਦੇਣਾ ਵਾ, ਸਿਮ ਪਵਾ ਕੇ ਲਿਆਵੀਂ। ਚੱਲ ਮੇਰਾ ਵੀ ਜੀ ਕਰਦਾ ਕਿਤੇ ਗੱਲ ਕਰਨ ਨੂੰ, ਕਦੇ ਮੇਰੀ ਧੀ ਦਾ ਵੀ ਕਰਦਾ ਵਾ। ਹੁਣ ਹਰ ਟਾਈਮ ਪ੍ਰਾਹੁਣੇ ਕੋ ਫੋਨ ਮੰਗੇ ਵੀ ਮੈਨੂੰ ਫੋਨ ਦੋ।
ਉਹਨੇ ਫੋਨ ਕੀ ਉੱਥੇ ਕਰਨਾ ਵਾ, ਰਹਿਣ ਦੋਗਾ, ਮੈਨੂੰ ਤਾਂ ਲੱਗਾ ਤੁਸੀਂ ਲੈਣਾ ਵਾ।
ਬਹੁਤੀਆਂ ਗੱਲਾਂ ਨਾ ਕਰ, ਸਿਆਣਾ ਨਾ ਬਣਿਆ ਕਰ ਇੰਨਾ। ਜੇ ਤੇਰੀ ਭਰਜਾਈ ਆ ਉਹ ਇਹ ਗੱਲ ਕਹਿਣ ਡਈ ਆ ਵੀ ਉਹ ਲੈ ਕੇ ਦੇਣਗੇ, ਉਹ ਕਿਉਂ ਲੈ ਕੇ ਦੇਣਗੇ? ਅਸੀਂ ਕਿਹੜਾ ਵਿਆਹ ਬੜਾ ਕੀਤਾ ਵਾ, ਜਿੱਦਾਂ ਇਹਨੇ ਕੀਤਾ ਉਦਾਂ ਤਾਂ ਕਰਤਾ ਵਾ।
ਉਹ ਕੋਈ ਗੱਲ ਨਹੀਂ ਮੇਰੀ ਮਾਂ, ਤੁਸੀਂ ਮੈਨੂੰ ਸਵੇਰੇ ਪੈਸੇ ਦੇ ਦਿਓ, ਮੈਂ ਜਾ ਕੇ ਤੇ ਸ਼ਹਿਰੋਂ ਲਿਆ ਦੂੰਗਾ।
ਤੇ ਚੰਗਾ ਲਿਆਵੀਂ, ਇਹ ਨੀ ਵੀ ਤੂੰ ਵੀ ਗਲੋਂ ਗਲਾਵਾਂ ਹੀ ਲਾਵੇਂ ਵੀ ਜੇ ਮੇਰੀ ਮਾਂ ਨੇ ਕਹਿਤਾ ਵਾ ਤਾਂ ਪੈਸੇ ਬਚਾ ਲਾਂ ਮੈਂ।
ਕੋਈ ਗੱਲ ਨਹੀਂ ਮੰਮੀ, ਵਧੀਆ ਲਿਆ ਕੇ ਦਊਂਗਾ, ਜਦੋਂ ਦਾ ਮੇਰਾ ਉਦੋਂ ਦਾ ਲਿਆ ਦੂੰਗਾ ਤੁਹਾਨੂੰ। ਖੁਸ਼? ਥੋੜੇ ਪੈਸੇ ਮੈਂ ਆਪਣੇ ਵੱਲੋਂ ਪਾ ਲੂੰਗਾ।
ਚੱਲ ਠੀਕ ਵਾ। ਤੇ ਨਾਲੇ ਨਾ ਘਰ ਵੀ ਕਿਤੇ ਪੈਰ ਲਾ ਲਿਆ ਕਰ, ਘਰ ਸੌ ਕੰਮ ਹੁੰਦਾ ਵਾ, ਮੂੰਹ ਚੁੱਕਦਾ ਤੇ ਤੁਰ ਪੈਂਦਾ ਬਾਹਰ ਨੂੰ, ਮੈਂ ਗਰਾਉਂਡੇ ਚੱਲਿਆ ਫਲਾਣੇ ਥਾਂ ਚੱਲਿਆ ਵਾ।
ਉਹ ਕੋਈ ਗੱਲ ਨਹੀਂ ਮੰਮੀ, ਜਾਣ ਦੋਗਾ।
ਤੇਰੇ ਵਾਲੀ ਤਾਂ ਉਹੀ ਹੱਦ ਹੋਈ ਆ, ਕਿਤੇ ਕੰਮ ਨੂੰ ਇਹਨਾਂ ਦਾ ਜੀ ਨਹੀਂ ਕਰਦਾ। ਤੇ ਵੇਖ ਲਾ ਇਹ ਵੀ ਕਰਨ ਡਿਆ ਵਾ, ਫੋਨ ਕੀ ਕਰਨਾ ਉਹਨੇ, ਫੋਨ ਕੀ ਕਰਨਾ ਨਾ, ਉਹਨੂੰ ਘਰੋਂ ਕੱਢ ਦੋ, ਉਹਨੂੰ ਫੋਨ ਕਿਉਂ ਚਾਹੀਦਾ ਵਾ? ਇਹ ਸਾਰਾ ਦਿਨ ਕੰਨ ਨੂੰ ਲਾ ਲੈਂਦੀ, ਕਦੀ ਭੈਣ ਦਾ ਆ ਗਿਆ, ਕਦੀ ਭੈਣ ਨੂੰ ਕਰਤਾ, ਕਦੀ ਪੇਕੇ ਕਰਤਾ, ਤੇ ਉਹਨੂੰ ਨਹੀਂ ਲੋੜ ਫੋਨ ਦੀ। ਕੋਈ ਗੱਲ ਨਹੀਂ, ਫੋਨ ਤੇ ਮੈਂ ਮੰਗਵਾਉਣਾ ਵਾ, ਜੇ ਪੁੱਤ ਤੂੰ ਨਾ ਲਿਆ ਕੇ ਦੇਂਗਾ, ਗਵਾਂਢੀਆਂ ਦੇ ਮੁੰਡੇ ਨੂੰ ਕਹੂੰਗੀ।
ਡੈਡੀ ਜੀ।
ਹਾਂਜੀ।
ਪੈਲੀਆਂ ਦਾ ਨਾ ਵੱਤਰ ਹੋਏ ਨਾ ਖੁਸ਼ਕ, ਤੇ ਇਦਾਂ ਕਰੋ ਹਾਂ ਵੀ ਕਿਸੇ ਨੂੰ ਕਹੋ ਹਾਂ ਗੁੱਜਰ ਗਾਜਰ ਨੂੰ, ਜੇ ਤੇ ਖੜਨੀ ਆ ਤੇ ਠੀਕ ਆ, ਨਹੀਂ ਤੇ ਸੁਪਰ ਸੀਡਰ ਕਰਾ ਦਈਏ ਇਦਾਂ ਹੀ।
ਓਏ ਉਹ ਪੁੱਤ ਮੈਨੂੰ ਪੁੱਛਣ ਤੇ ਡੇ ਸੀ।
ਹਾਂ।
ਤੇ ਚੱਲ ਮੈਂ ਉਹਨਾਂ ਨਾਲ ਕਰਦਾ ਫੋਨ ਤੇ ਗੱਲ, ਜੇ ਮੰਨਦੇ ਠੀਕ ਆ, ਨਹੀਂ ਤੇ ਇਦਾਂ ਸੁਪਰ ਸੀਡਰ ਕਰਾ ਦਿੰਦੇ ਆ।
ਓਏ ਆਹੋ, ਉਹਨੇ ਤੇ ਵਿੱਚੇ ਕੁਤਰ ਕਤਰ ਦੇਣੀ ਆ।
ਆਹੋ।
ਮੈਂ ਕਿਹਾ ਚੱਲ ਚੁੱਕੀ ਜਾਂਦੀ ਨਾ ਪੈਲੀ ਵਾਹਵਾ ਬਣ ਜਾਂਦੀ ਆ ਵਧੀਆ।
ਓਏ ਆਹੋ, ਇਹ ਤੇ ਹੈ ਹੀ ਆ। ਤੇ ਉਹ ਮੇਰੀ ਗੱਲ ਸੁਣ।
ਤੇ ਉਹ ਪਰਲੀਆਂ ਵੀ ਜਿਹੜੀਆਂ ਉਹ ਵੀ ਵੱਤਰੀ ਆ।
ਅੱਛਾ ਅੱਛਾ।
ਤੇ ਜੇ ਤੇ ਚਾਰ ਪੰਜ ਧੁੱਪਾਂ ਹੋਰ ਪੈ ਗਈਆਂ ਤੇ ਖੁਸ਼ਕ ਹੋ ਜਾਣਾ ਵੱਤਰ।
ਇਹ ਤੇ ਤੇਰੀ ਗੱਲ ਸਹੀ ਹੈ, ਧੁੱਪ ਬੜੀ ਪੈਣ ਡਈ ਆ।
ਆਹ ਤੇ ਬੀਬੂ ਵੀ ਲਿਆਉਣ ਵਾਲਾ ਵਾ।
ਉਹ ਲੈ ਆਉਂਦੇ ਆ ਪੁੱਤ, ਸਭ ਕੁਛ ਕਰ ਲੈਂਦੇ ਆ। ਮੇਰੀ ਗੱਲ ਸੁਣ, ਮੈਂ ਤੇਰੇ ਨਾਲ ਸਲਾਹ ਕਰਨੀ ਸੀ ਇਹ ਰਿਸ਼ਤੇਦਾਰ ਸੱਦਣੇ ਆ।
ਹੂੰ। ਹੂੰ। ਆਹੋ।
ਤੇ ਉਹਨਾਂ ਨਾਲ ਹੋਈ ਕੋਈ ਗੱਲਬਾਤ?
ਮੈਂ ਪੁੱਛਿਆ ਨੀ ਗਾ ਰੁਪਿੰਦਰ ਨੂੰ, ਉਹਨੂੰ ਹੀ ਫੋਨ ਫਾਨ ਆਇਆ ਉਹਨਾਂ ਦਾ ਤੇ ਮੈਂ ਤੇ ਪੁੱਛਿਆ ਨੀ ਉਹਨੂੰ।
ਅੱਛਾ। ਹੁਣ ਪਤਾ ਆਪਣੇ ਘਰ ਪਤਾ ਹੋਊਗਾ ਤੇ ਫੇਰ ਅਸੀਂ ਤਿਆਰੀ ਤੁਰੀ ਕਰਾਂਗੇ ਕੋਈ।
ਉਹ ਆਹੋ, ਇਹ ਤੇ ਹੈ ਹੀ ਆ, ਕੋਈ ਨੀ ਮੈਂ ਪੁੱਛ ਕੇ ਦੱਸ ਦਿੰਨਾ ਤੇ ਕੀ ਹਿਸਾਬ ਕਿਤਾਬ ਆ ਉੱਥੇ, ਕੀ ਕਹਿੰਦੇ ਆ।
ਤੇ ਨਾਲੇ ਪਤਾ ਲੱਗੇ ਵੀ ਮਾਂ ਆਪਣੀ ਮਾਂ ਨੇ ਵੀ ਨਾਲ ਆਉਣਾ ਵਾ, ਹੋਰ ਵੀ ਕਿਸੇ ਰਿਸ਼ਤੇਦਾਰ ਨੇ ਆਉਣਾ ਵਾ।
ਉਹ ਤਿੰਨ ਚਾਰ ਤੇ ਜੀ ਆ ਘਰ ਦੇ ਉਹ ਹੀ, ਉਹਨਾਂ ਨੇ ਆਉਣਾ ਹੋਣਾ, ਹੋਰ ਕਿੰਨੇ ਆਉਣਾ ਵਾ?
ਉਹ ਪੁੱਤ ਜਦੋਂ ਆਉਣਾ ਹੁੰਦਾ ਵਾ ਨਾ ਤੇ ਮਾਸੀਆਂ ਭੂਆ ਨਾਲ ਤਿਆਰ ਹੋ ਜਾਂਦੀਆਂ ਹੁੰਦੀਆਂ, ਤੈਨੂੰ ਪਤਾ ਹੋਣਾ ਚਾਹੀਦਾ।
ਉਹ ਨਹੀਂ, ਮੈਂ ਰੁਪਿੰਦਰ ਨੂੰ ਆਪ ਹੀ ਕਹਿ ਦੇਣਾ ਵਾ ਕਿ ਘਰ ਦੇ ਜੀ ਆਉਣ, ਕੀ ਕਰਨ ਨੂੰ ਆਉਣਾ ਇੱਥੇ, ਹੇੜ ਪਾਉਣੀ ਆ ਦੱਸ।
ਅੱਛਾ। ਹੁਣ ਪੁੱਤ ਜਿਹੜੀਆਂ ਭੂਆ ਮਾਸੀਆਂ ਨਾਲ ਜਾਂਦੀਆਂ ਹੋਣਗੀਆਂ ਤੇ ਉਹਨਾਂ ਤੇ ਹੁਣ ਇਹਨਾਂ ਦੇ ਨਾਲ ਆਉਣਾ ਹੀ ਆ।
ਹੂੰ ਹੂੰ।
ਤੇ ਮੈਨੂੰ ਇਹ ਆ ਵੀ ਪਤਾ ਲੱਗ ਜੇ ਵੀ ਕਿੰਨੇ ਪ੍ਰਾਹੁਣੇ ਆਉਣੇ ਆ, ਉਸ ਹਿਸਾਬ ਨਾਲ ਹੀ ਆਪਣੇ ਕਰ ਲੈਂਦੇ ਪ੍ਰੋਗਰਾਮ, ਮੁੜ ਕੇ ਬੇਇੱਜ਼ਤੀ ਨਾ ਹੋ ਜੇ।
ਕੋਈ ਗੱਲ ਨਹੀਂ, ਆ ਜਾ ਕੇ 10 ਜਣੇ ਆ ਜਾਣਗੇ। ਮੈਂ ਪੁੱਛ ਲੈਣਾ ਉਹਨੂੰ, ਕਹਿਣਾ ਵਾ ਵੀ ਫੋਨ ਲਾ ਉਹਨੂੰ, ਤੇ ਕੀ ਕਹਿੰਦੇ ਆ ਭਲਾ ਉਹ।
ਓਏ ਆਹੋ। ਓਏ ਆਉਣ ਨੂੰ ਤੇ ਭਾਵੇਂ 20 ਆ ਜਾਣ, 30 ਆ ਜਾਣ, ਕੋਈ ਚੱਕਰ ਨਹੀਂ ਆ।
ਆਹੋ।
ਪੁੱਤ ਜਦੋਂ ਆਉਂਦੇ ਆ ਨਾ ਫੇਰਾ ਪਾਉਣ ਜਿੰਨੇ ਰਿਸ਼ਤੇਦਾਰ ਤੇ ਸਾਰਿਆਂ ਨੂੰ ਕੱਪੜੇ ਦੇਣੇ ਪੈਂਦੇ ਆ।
ਹੂੰ ਹੂੰ।
ਮੈਨੂੰ ਇਹ ਆ ਵੀ ਚਲੋ ਪਤਾ ਤਾਂ ਲੱਗੇ ਵੀ ਕੀ ਬਣ ਡਿਆ ਵਾ।
ਚਲੋ ਕੋਈ ਗੱਲ ਨਹੀਂ, ਮੈਂ ਪੁੱਛ ਕੇ ਤੁਹਾਨੂੰ ਦੱਸ ਦਿੰਨਾ। ਜਿੱਦਾਂ ਵੀ ਉਹ ਕਹੂਗੀ ਨਾ ਉਦਾਂ ਤੁਹਾਨੂੰ ਦੱਸ ਦੂੰਗਾ, ਫਿਰ ਉਸ ਹਿਸਾਬ ਨਾਲ ਪ੍ਰੋਗਰਾਮ ਰੱਖ ਲਾਂਗੇ।
ਹਾਂ। ਵੀ ਉਹ ਤਾਂ ਤੇਰੀ ਗੱਲ ਠੀਕ ਵਾ।
ਆਹ ਤੇ ਮੇਰੀ ਗੱਲ ਸੁਣੋ, ਪ੍ਰੋਗਰਾਮ ਤੇ ਚੱਲ ਹੋ ਜਾਣਾ ਵਾ, ਤੇ ਜਾਂ ਕਰਨ ਨੂੰ ਕਹੋ ਵੀ ਤੁਸੀਂ ਬੀਜ ਲੱਦ ਲਿਆ ਉੱਥੋਂ, ਟਰਾਲੀ ਪਾ ਕੇ ਦਓ ਉਹਨੂੰ, ਤੇ ਨਾਲ ਹੀ ਖਾਦ ਖੂਦ ਰੱਖ ਲਿਆਏ, ਮੁੜ ਕੇ ਖਾਦ ਨਹੀਂ ਜੇ ਮਿਲਣੀ।
ਚੱਲ ਕੋਈ ਨੀ, ਮੈਂ ਕਹਿਣਾ ਕਰਨ।
ਆਹ ਉਹ ਏਦਾਂ ਤੁਰਿਆ ਫਿਰਦਾ ਵਾ, ਕਦੀ ਮੈਂ ਉੱਥੇ ਚੱਲਿਆ ਤੇ ਕਦੀ ਉੱਥੇ ਚੱਲਿਆ।
ਤੇ ਨਹੀਂ, ਉਹਨੂੰ ਮੈਂ ਕਹਿਣਾ ਵਾ ਵੀ ਲਵਲੀ ਤੇਰਾ ਕੰਮ ਕੁੰਮ ਗਿਆ ਵਾ।
ਕਹੋ ਉਹਨੂੰ ਫਿਰ, ਤੇ ਮੈਂ ਪੁੱਛ ਲੈਣਾ ਰੁਪਿੰਦਰ ਨੂੰ ਕੀ ਜਾਂਦੀ ਭਲਾ।
ਚੱਲ ਠੀਕ ਆ।
ਮੇਰੀ ਗੱਲ ਸੁਣੋ, ਮੈਨੂੰ ਥੋੜੇ ਜਿਹੇ ਪੈਸੇ ਚਾਹੀਦੇ ਆ, 10,000 ਰੁਪਈਆ ਮੈਨੂੰ ਦੋ ਜੇ ਕੋਲ ਹੈਗੇ ਆ ਤੇ।
ਕੀ ਕਰਨਾ?
ਕੰਮ ਆ ਮੈਨੂੰ। ਕੋਈ ਗੱਲ ਨਹੀਂ, ਦੱਸ ਦੂੰਗੀ ਤੁਹਾਨੂੰ। ਮੈਂ ਖਾਂਦੀ ਨੀ ਗੀ, ਫੱਕਾ ਨਹੀਂ ਮਾਰਦੀ 10,000 ਦਾ।
ਉਹ ਪਤਾ ਤਾਂ ਲੱਗੇ ਕਰਨਾ ਕੀ ਆ।
ਮੈਨੂੰ ਕੰਮ ਆ।
ਤੇ ਕੰਮ ਦਾ ਨਾਂ ਹੈ ਨਹੀਂ।
ਮੈਂ ਸੰਦੀਪ ਨੂੰ ਫੋਨ ਲੈ ਕੇ ਦੇਣਾ ਜੀ।
ਫੋਨ ਲੈ ਕੇ ਦੇਣਾ? ਤੇਰਾ ਦਿਮਾਗ ਨਹੀਂ ਖਰਾਬ ਹੋ ਗਿਆ? ਚੰਗੇ ਘਰ ਵਿਆਹੀ ਆ ਉਹ। ਤੇ ਭਲਕੇ ਜੇ ਉਹਨਾਂ ਨੂੰ ਪਤਾ ਲੱਗਾ ਵੀ ਉਹਦਾ ਮਾਂ ਪਿਓ ਫੋਨ ਲੈ ਕੇ ਦੇਣ ਡਏ ਆ ਤੇ ਸਾਡੇ ਪੱਲੇ ਕੀ ਰਹੂਗਾ?
ਉਹ ਕੱਖ ਨਹੀਂ ਕਹਿੰਦੇ, ਮੈਂ ਆਪਣੀ ਕੁੜੀ ਨੂੰ ਦੇਣਾ ਵਾ। ਨਹੁੰ ਤੁਹਾਡੀ ਨੇ ਮੈਨੂੰ ਕਦੀ ਫੋਨ ਲਾ ਕੇ ਨੀ ਦਿੱਤਾ। ਅੱਜ ਵੀ ਮੈਂ ਕਿਹਾ ਸੀ, ਮੰਮੀ ਜੀ ਕੋਈ ਗੱਲ ਨਹੀਂ ਮੈਂ ਕਰ ਦਿੰਨੀ ਆ। ਕਰ ਦਿੰਨੀ ਦਾ ਕੀ ਮਤਲਬ ਹੋਇਆ? ਮੈਨੂੰ ਨਹੀਂ ਕਹਿ ਸਕਦੀ ਵੀ ਮੰਮੀ ਆ ਲਓ ਮੈਂ ਲਾਤਾ, ਕਰ ਲਓ ਤੁਸੀਂ ਗੱਲ। ਤੇ ਨਾਲੇ ਮੈਂ ਲੈਣੀ ਕੱਲ ਨੂੰ ਉਹਦੇ ਕੋਲ ਨੰਬਰ। ਮੈਂ ਇਹਨਾਂ ਦਾ ਤਰਲੇ ਨਹੀਂ ਕਰਨੇ ਕਿ ਫਲਾਣਿਆ ਤੂੰ ਫੋਨ ਲਾ ਦੇ ਤੇ ਢਿੰਗੜਿਆ ਤੂੰ ਲਾ ਦੇ। ਆਹ ਕੰਮ ਮੈਨੂੰ ਨੀ ਗੇ ਆਉਂਦੇ ਹੈਗੇ।
ਨਹੀਂ, ਤੈਨੂੰ ਪਤਾ ਤਾਂ ਹੈਗਾ ਵੀ ਆਪਣੀ ਕੁੜੀ ਜਿਹੜੀ ਕਿੰਨੀ ਸੰਗਾਊ ਆ। ਉਹਨੇ ਇਹ ਥੋੜਾ ਕਹਿਣਾ ਵਾ ਪ੍ਰਾਹੁਣੇ ਨੂੰ ਕਿ ਮੈਨੂੰ ਦਿਓ ਆਪਣਾ ਫੋਨ ਤੇ ਮੈਂ ਪਿੰਡ ਕਰਨਾ।
ਤਾਂ ਹੀ ਤਾਂ ਮੈਂ ਕਹਿੰਨੀ ਆ ਉਹਨੂੰ ਫੋਨ ਲੈ ਦਿੰਨੇ ਆ, ਆਪੇ ਕਰ ਦਿਆ ਕਰੂਗੀ।
ਉਹ ਲੈ ਦੂਗਾ ਪ੍ਰਾਹੁਣਾ।
ਜੇ 12 13 ਕਿੱਲੇ ਪੈਲੀ ਉਹਦੇ ਕੋਲ, ਉਹ ਭੁੱਖਾ ਮਰਨ ਡਿਆ ਵਾ।
ਤੁਸੀਂ ਵੀ ਨਾ ਜਿੱਦਾਂ ਤੁਹਾਡੀ ਨੂੰਹ ਨੇ ਕਹਿਤਾ ਨਾ, ਉਹਦੀਆਂ ਹੀ ਗੱਲਾਂ ਤੇ ਤੁਰ ਪਏ ਵੀ ਪ੍ਰਾਹੁਣਾ ਲੈ ਦੂਗਾ। ਕਿਉਂ ਪ੍ਰਾਹੁਣਾ ਲੈ ਦੂਗਾ? ਵਿਆਹ ਵੀ ਤੇ ਏਦਾਂ ਹੀ ਕੀਤਾ, ਉਹ ਤਾਂ ਅੱਗੇ ਹੀ ਚਾਹੁੰਦੀ ਆ ਵੀ ਖਰਚਾ ਨਾ ਹੋਵੇ, ਜੋ ਕੁਝ ਹੈਗਾ ਸਾਡੇ ਜੋਗਾ ਹੀ ਰਵੇ। ਪਰ ਮੈਂ ਧੀ ਆਪਣੀ ਨੂੰ ਏਦਾਂ ਨਹੀਂ ਰਹਿਣ ਦੇਣਾ। ਮੈਂ ਤੁਹਾਨੂੰ ਦੱਸਦਾ ਗੱਲ, ਆਪਣੇ ਨੂੰਹ ਪੁੱਤ ਦੇ ਮਗਰ ਨਾ ਲੱਗੋ।
ਉਹ ਚੱਲ ਕੋਈ ਗੱਲ ਨਹੀਂ, ਤੂੰ ਏਦਾਂ ਕਰ ਵੀ ਆਊਗੀ ਨਾ ਤੇ ਫੇਰ ਲੈ ਦਾਂਗੇ ਉਹਨੂੰ।
ਨਹੀਂ ਨਹੀਂ, ਮੈਨੂੰ 10,000 ਰੁਪਈਆ ਦਿਓ, ਮੈਂ ਕਰਨ ਨੂੰ ਫੜਾਉਂਦੀ ਆ ਤੇ ਕਰਨ ਲਿਆ ਦਿੰਦਾ, ਜੇ ਨਹੀਂ ਤਾਂ ਤੁਸੀਂ ਲਿਆ ਦਿਓ।
ਮੈਂ ਅੱਗੇ ਫੋਨ ਲਾਉਂਦਾ ਰਿਹਾ ਵਾਂ।
ਮੈਂ ਤੁਹਾਨੂੰ ਸਾਰੀ ਸੱਚਾਈ ਦੱਸਤੀ ਆ ਨਾ ਵੀ ਮੈਂ ਫੋਨ ਲੈ ਕੇ ਦੇਣਾ, ਤੇ ਫਿਰ ਤੁਸੀਂ ਲਿਆ ਦਿਓ, ਬਹੁਤਾ ਮੇਰੇ ਕੋਲ ਨਾ ਬੁਲਾਓ।
ਚੱਲ ਤੇਰੀ ਮਰਜ਼ੀ ਆ, ਪੈਸੇ ਫੂਕਣੇ ਆ।
ਨਹੀਂ, ਪੈਸੇ ਕਾਹਦੇ ਫੂਕਣੇ ਆ? ਹੱਦ ਵਾਲੀ ਗੱਲ ਵਾ, ਤੁਸੀਂ ਸਾਰਾ ਟੱਬਰ ਇੱਕੋ ਗੱਲ ਹੀ ਕਰੀ ਜਾਣ ਡਏ ਜੇ। ਜਿੱਦਾਂ ਤੁਸੀਂ ਕਿਹਾ ਮੈਂ ਉਦਾਂ ਹੀ ਮੰਨ ਗਈ। ਜਿੱਥੇ ਤੁਸੀਂ ਉਹਦਾ ਰਿਸ਼ਤਾ ਕੀਤਾ, ਜੇ ਮੈਂ ਤੁਹਾਨੂੰ ਕਿਹਾ ਕਿਤੇ ਪੁੱਛ ਦੱਸ ਕਰ ਲਓ, ਤਾਂ ਤੁਸੀਂ ਮੇਰੇ ਆਖੇ ਨਾ ਲੱਗੇ। ਕੰਨੋਂ ਫੜ ਕੇ ਮੇਰੀ ਧੀ ਨੂੰ ਤੋਰਤਾ, ਨਾ ਕੋਈ ਜੀ ਮੇਰੇ ਨਾਲ ਗੱਲ ਕਰਾਉਣ ਡਿਆ ਵਾ। ਹੱਦ ਹੋ ਗਈ ਹੈ ਤੁਹਾਡੇ ਵਾਲੀ ਤੇ, ਮੇਰੀਆਂ ਅੱਖਾਂ ਵਿੱਚ ਘੱਟਾ ਸਾਰੇ ਜਾਣੇ ਪਾਉਣ ਡਏ ਆ। ਕੋਈ ਗੱਲ ਨਹੀਂ, ਫੋਨ ਤੇ ਮੈਂ ਲੈ ਕੇ ਰਹਿਣਾ ਵਾ, ਜੋ ਮਰਜ਼ੀ ਹੋ ਜੇ। ਜੇ ਪੁੱਤ ਨੂੰ ਕਿਹਾ ਤਾਂ ਉਹ ਕਹਿੰਦਾ ਕੋਈ ਨਹੀਂ ਲਿਆ ਦਾਂਗੇ, ਜੇ ਪਿਓ ਨੂੰ ਕਿਹਾ ਤਾਂ ਉਹ ਕਹਿੰਦਾ ਲਿਆ ਦਾਂਗੇ। ਹੱਦ ਹੋ ਗਈ ਇਹਨਾਂ ਵਾਲੀ।
ਹੋ ਆਏ ਆ ਮਾਤਾ?
ਹੈਂ?
ਹੋ ਆਏ ਆ ਸ਼ਹਿਰੋਂ ਦੇ।
ਫੇਰ ਜਿਹੜੇ ਪੈਸੇ ਦਿੱਤੇ ਸੀ?
ਸਰ ਗਿਆ, ਬੜਾ ਵਧੀਆ ਸਰ ਗਿਆ ਸੀ। ਮਾਤਾ, ਕਿੱਥੇ ਮੱਥਾ ਲਵਾਤਾ ਮੇਰਾ।
ਹੂੰ।
ਜਿੰਨੇ ਵੱਡੇ ਬੰਦੇ ਆ ਨਾ, ਸਾਡੇ ਕੋਲ ਖਰਚੇ ਨਹੀਂ ਪੂਰੇ ਹੋਣੇ ਉਹਨਾਂ ਦੇ।
ਕਿਉਂ, ਕੀ ਗੱਲ ਹੋਈ?
ਹੁਣ ਆ ਗਈ ਆ ਮਾਤਾ।
ਹੂੰ।
ਜੇ ਤੂੰ 2000 ਰੁਪਏ ਦਿੱਤਾ ਸੀ ਨਾ, 2000 ਦੀਆਂ ਨਾ ਉਹਦੀਆਂ ਸੁਰਖੀਆਂ ਬਿੰਦੀਆਂ ਆਈਆਂ ਵਾਂ।
ਆਹੋ। ਲੈ।
ਤੇ ਦੋ ਸੂਟ ਲੈ ਲਏ ਉਹਨੇ 25-2500 ਦੇ। ਉਹ ਤੇ ਮੁੰਡੇ ਨੇ ਮੇਰਾ ਫੋਨ ਚੁੱਕ ਲਿਆ।
ਲੈ। ਅੱਛਾ।
ਦੋਵਾਂ ਤਿੰਨਾਂ ਨੇ ਫੋਨ ਕੀਤਾ, ਇੱਕ ਦੋ ਨੇ ਤਾਂ ਮਨਾ ਕਰਤਾ ਤੇ ਬਾਅਦ ਚੋਂ ਮੁੰਡੇ ਨੇ ਮੈਨੂੰ 5000 ਰੁਪਏ ਪਾਇਆ ਤੇ ਫੇਰ ਸੂਟਾਂ ਦੇ ਪੈਸੇ ਦਿੱਤੇ ਮੈਂ।
ਅੱਛਾ। ਹੂੰ।
ਜੇ ਨਾ ਨਾ ਦਿੰਦੇ ਕਿਤੇ ਉਹ, ਮੇਰੀ ਬੇਇੱਜ਼ਤੀ ਹੋ ਜਾਣੀ ਉੱਥੇ।
ਬੇਇੱਜ਼ਤੀ ਵਾਲੀ ਗੱਲ ਈ ਫਿਰ ਤੇ ਪੁੱਤ। ਇਹ ਤੇ ਦੱਸ, ਇਹ ਤੇ ਗੱਲ ਉਹਦੇ ਵਾਸਤੇ ਗਲਤ ਵਾ ਵੀ ਇਕੱਠੇ 25-2500 ਦੇ ਲੈਣੇ। ਜੇ ਲੈਣਾ ਸੀ ਤੇ ਇੱਕ ਸੂਟ ਲੈ ਲੈਂਦੀ, ਕੋਈ 1000 1200 ਵਾਲਾ ਲੈ ਲੈਂਦੀ, ਚੱਲ ਵੱਡੀ ਗੱਲ ਸੀ। ਤੇ ਹੁਣ ਤੇ ਫਿਰ ਇਕੱਠਾ ਹੀ ਉਹ ਗੱਲ ਵੀ ਖਰਚ ਕਰਾਤਾ ਇੰਨਾ, ਇੰਨਾ ਨੀ ਵੇਖਿਆ ਵੀ ਜੇਬ ਚ ਉਹਦੀ ਚ ਪੈਸੇ ਹੋਣਗੇ ਵੀ ਕਿ ਨਹੀਂ।
ਉਹ ਮਾਤਾ, ਇਹ ਸ਼ੁਕਰ ਕਰੋ ਮੁੰਡੇ ਨੇ ਫੋਨ ਚੁੱਕ ਲਿਆ, ਨਹੀਂ ਤੇ ਬੇਇੱਜ਼ਤੀ ਹੋ ਜਾਣੀ ਉੱਥੇ, ਤੇ ਮੈਂ ਮੂੰਹ ਕਿੱਥੇ ਦੇਣਾ ਸੀ?
ਆਹੋ, ਇਹ ਤੇ ਗੱਲ ਹੈ, ਸ਼ਰਮ ਵਾਲੀ ਗੱਲ ਆ, ਦੁਕਾਨ ਤੋਂ ਉੱਠਣਾ ਕਿੱਦਾਂ ਸੀ?
ਉਹ ਕਹਿੰਦੀ ਕੁਛ ਨਹੀਂ ਆ।
ਹੂੰ।
ਉਹ ਮੀਸਣੀ ਜੀ ਬਣ ਕੇ ਨਾ ਉਹਨੇ ਏਦਾਂ ਵੇਖਿਓ ਖਰਚਾ ਕਰਾਈ ਜਾਣਾ ਵਾ, ਅਸੀਂ ਥੱਲੇ ਲੱਗ ਜਾਣਾ ਵਾ।
ਆਹ। ਇਹ ਤੇ ਚੰਗੀ ਗੱਲ ਆ, ਜੇ ਹੁਣ ਜਿਹੜੀ ਤਗੜੇ ਘਰ ਦੀ ਆ ਹੀ ਗਈ ਆ ਤੇ ਉਹਨੂੰ ਆਪ ਨੂੰ ਸੋਚ ਚਾਹੀਦੀ ਆ ਵੀ ਜਦੋਂ ਤੈਨੂੰ ਦੇਖਦਾ ਤਾਂ ਹੈਗਾ ਘਰ ਆਪਣਾ ਪੁੱਤ, ਜਾਂ ਤੇ ਉਹਨੂੰ ਸਾਡੇ ਘਰ ਦਾ ਨਹੀਂ ਪਤਾ।
ਮਾਤਾ, ਉਹਨੇ ਨਹੀਂ ਇਹ ਘਰ ਵੇਖਣਾ।
ਹੂੰ।
ਮੈਂ ਉਹਦੇ ਹਾਲਾਤ ਵੇਖ ਲਏ, ਉਹਨੇ ਕੱਖ ਨਹੀਂ ਪੁੱਛਿਆ ਵੀ ਕਿੰਨੇ ਪੈਸੇ ਕੋਲ ਵਾ ਜਾਂ ਕਿੱਦਾਂ ਕਿੱਦਾਂ ਨਹੀਂ।
ਆਹੋ।
ਆਪਣਾ ਸਮਾਨ ਲੈ ਗਈ ਚੁੱਪ ਕਰਕੇ।
ਪੁੱਛਣ ਦਾ ਫਰਜ਼ ਬਣਦਾ ਨਾ ਵੀ ਤੁਹਾਡੇ ਕੋਲ ਕਿੰਨੇ ਕੁ ਪੈਸੇ ਆ, ਉਨੀ ਕੁ ਚੀਜ਼ ਲਵਾਂ।
4-400 ਦੀਆਂ ਸੁਰਖੀਆਂ ਲੈਂਦੀ ਫਿਰਦੀ ਉਹ, ਕਦੀ ਕੋਹ ਲੈ ਲਏ ਵਾਲਾਂ ਨੂੰ ਲਾਉਣ ਨੂੰ, ਕਦੀ ਕੋਹ ਲੈ ਲਏ।
ਦੱਸ, ਇਹ ਤੇ ਫਿਰ ਗੱਲ ਏਦਾਂ ਕਿੱਦਾਂ ਵਾਰਾ ਖਾਊਗੀ ਸਾਨੂੰ?
ਆਹ ਦੇ ਇੱਕ ਵਾਰੀ ਸ਼ਹਿਰ ਗਈ ਆ, ਸਾਡੇ ਕੋਲ ਪੈਸੇ ਮੁੱਕ ਗਏ ਆ, ਅੱਗੇ ਕੀ ਕਰਨਾ ਵਾ?
ਪਰ ਹੁਣ ਕਰਨਾ ਵੀ ਕੀ ਆ ਫਿਰ, ਕੀ ਆਖਣਾ ਹੁਣ ਇਹਨੂੰ? ਇਹਨੂੰ ਤੇ ਆਪ ਸੋਚ ਚਾਹੀਦੀ ਹੈ।
ਉਹ ਆਖਣਾ ਕੀ ਹੈ ਮਾਤਾ, ਤੁਸੀਂ ਸਮਝਾਓ ਉਹਨੂੰ ਫਿਰ, ਹੋਰ ਕੀ ਹੈ, ਮੈਂ ਤਾਂ ਨਹੀਂ ਕਹਿਣਾ ਨਹੀਂ ਉਹਨੂੰ।
ਉਹ ਤੇ ਫਿਰ ਹੁਣ ਮੈਂ ਸਮਝਾਵਾਂਗੀ ਵੀ ਪੁੱਤ ਆਪਣਾ ਘਰ ਵੇਖ।
ਜਾਂ ਫਿਰ ਇਦਾਂ ਕਿਉਂ ਵਿਚੋਲਿਆਂ ਨੂੰ ਕਿਉਂ ਮਾੜਾ ਜਿਹਾ, ਅਸੀਂ ਜਿੰਨੇ ਜੋਗੇ ਹੈਗੇ ਉਹਨਾਂ ਵੀ ਕਰਨਾ ਵਾ।
ਆਹ।
ਇਹ ਨੀ ਵੀ ਮੂੰਹ ਚੁੱਕ ਕੇ ਕਦੀ ਉਹ ਲਿਆਂਦਾ, ਕਦੀ ਉਹ ਲਿਆਂਦਾ।
ਆਪ ਇਹ ਤੇ ਏਦਾਂ ਕਰਨ ਡਈ ਆ ਖਰਚਾ, ਉਹ ਤੇ ਇੱਕ ਵਾਰ ਸ਼ਹਿਰ ਗਈ ਆ ਤੇ।
ਕੱਲ ਨੂੰ ਆਪਣੇ ਪੇਕੇ ਜਾਣਾ, ਉੱਥੇ ਪਤਾ ਨੀ ਕੀ ਕਰਨਾ ਵਾ।
ਆਹ।
ਆਹ ਵੀ ਚੀਜ਼ ਲੈ ਲਓ, ਆਹ ਵੀ ਚੀਜ਼ ਲੈ ਲਓ।
ਗੱਲ ਠੀਕ ਆ ਤੇਰੀ, ਇਹ ਤੇ ਗੱਲ ਵਾਕਈ ਸੱਚੀ ਗੱਲ ਆ। ਜੇ ਉਹਨੇ ਅੱਜ ਇੰਨਾ ਕਰਾਤਾ ਤੇ ਗਾਂਹ ਕਿੱਦਾਂ ਘੱਟ ਕਰਾਉਣਾ ਉਹਨੇ? ਇਹ ਤੇ ਸਾਡੇ ਵਾਸਤੇ ਮੁਸ਼ਕਲ।
ਚਲੋ ਵੇਖ ਲਓ ਮਾੜਾ ਜਿਹਾ ਸਮਝਾ ਕੇ ਕੀ ਕਹਿੰਦੀ ਆ, ਨਹੀਂ ਤੇ ਫਿਰ ਨਾ ਜੋਬਨ ਭਾਈ ਉਹਨਾਂ ਨੂੰ ਕਵਾਂਗੇ ਇਹਨੂੰ ਮਾੜਾ ਮਾੜਾ ਸਮਝਾਉਣ ਕਿਤੇ।
ਆਹੋ। ਨਹੀਂ, ਉਹਨਾਂ ਨੂੰ ਕਵਾਂਗੇ ਪਹਿਲੋਂ ਤੇ ਉਹਨਾਂ ਨੂੰ ਕਵਾਂਗੇ, ਤੇ ਜੇ ਉਹਨਾਂ ਦੇ ਸਮਝਿਆ ਨਾ ਸਮਝੇ ਫਿਰ ਆਪ ਸਮਝਾਵਾਂਗੇ ਵੀ ਆਪਣਾ ਘਰ ਵੇਖੀਦਾ, ਆਪਣਾ ਘਰ ਵੇਖੀਦਾ ਹੁੰਦਾ ਪੁੱਤ, ਲੋਕਾਂ ਵੱਲ ਵੇਖੀਦਾ ਨਹੀਂ ਹੁੰਦਾ, ਆਪਣੇ ਘਰ ਵੱਲ ਵੇਖੀਦਾ।
ਆ ਵੇਖ ਲੈਂਦੇ ਕੀ ਕਰਦੀ ਭਲਾ, ਇੱਕ ਵਾਰੀ ਵੇਖ ਲੈਂਦੇ ਆ।
ਜਿੰਨਾ ਕੁ ਘਰ ਦੇ ਵਿੱਚ ਗੁੰਜਾਇਸ਼ ਹੋਵੇ ਓਨਾ ਕੁ ਖਰਚਾ ਕਰੀਦਾ ਹੁੰਦਾ ਵਾ।
ਚਲੋ ਕੋਈ ਗੱਲ ਨਹੀਂ, ਇੱਕ ਵਾਰੀ ਨਾ ਮੈਂ ਵੀ ਸਮਝਾਉਂਗਾ।
ਆਹੋ।
ਤੇ ਆਜੋ ਅੰਦਰ ਚੱਲੀਏ ਫਿਰ, ਉਹਨੇ ਪਤਾ ਨਹੀਂ ਕਹਿਣਾ ਕਿੱਥੇ।
ਤਰੀਕੇ ਤਰੀਕੇ ਨਾਲ ਸਮਝਾ ਲਈ ਨਾ ਤੂੰ ਵੀ, ਖਰੇ ਮੰਨਣ ਚ ਗੱਲ ਆ ਹੀ ਜਾਵੇ।
ਕੋਈ ਗੱਲ ਨਹੀਂ। ਉਹ ਆਜੋ, ਐਵੇਂ ਕਿਤੇ ਕਵੇ ਪਤਾ ਨੀ ਕਿੱਥੇ ਚੱਲ ਗਏ ਦੋਵੇਂ ਮਾਂ ਪੁੱਤ।
ਆਹ ਕਹਿਣਾ ਉਹਨੇ ਕੀ ਆ ਫਿਰ ਉਹ ਗੱਲ, ਚਲੋ ਕੋਈ ਗੱਲ ਨੀ।
ਆਜੋ।